ਦੀ ਬੜੀ ਬੀਬੀ ਧੀ ਹੈ। ਚਲੋ ਇਹਦੇ ਕੋਲ ਸੁਣ ਲਈਏ, ਫਿਰ ਆਪਾਂ ਦੂਜੀ ਗੱਲ ਕਰਨੀ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ।
ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਥਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਪਰ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ।
ਇਹ ਜੀ ਚੌਂਕੀ 14 ਵਾਲੇ ਮੱਸਿਆ ਦੀ 14 ਵਾਲੇ ਦਿਨ ਪਿੰਡ ਸ਼ਿਕਾਰ ਮਾਸੀਆਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ ਆਉਂਦੇ ਆ।
ਅੰਮ੍ਰਿਤ ਪੀਓ ਸਦਾ ਚਿਰ ਜੀਉ, ਸਿਮਰਤ ਅਨੇਕ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਭੀ ਨ ਵਿਆਪੇ ਚਿੰਤਾ।
ਇਹ ਸੰਗ ਦੇ ਨਾਲ ਜਾਂਦੇ ਆ, ਡਾਕਟਰ ਸਾਹਿਬ ਆ ਇਹ।
ਭਵਨ ਤੁਮਾਰਾ ਇਹੋ ਮੰਨੋ, ਹਲਚਲ ਨਾ ਹੋ ਕੋਲੋ।
ਮੇਨ ਡਾਕਟਰ ਸਾਹਿਬ ਇਹ ਚੌਂਕੀ ਲੈ ਕੇ ਆਉਂਦੇ ਆ।
ਨਾਨਕ ਦਾਸ ਸੰਗ ਲਪਟਾਇਓ, ਜੇ ਬੂੰਦੀ ਚਾਦਰ ਭੂਲੋ।
ਇਹਨਾਂ ਦਾ ਪਿੰਡ ਸ਼ਿਕਾਰ ਮਾਛੀਆਂ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵੈਰੀ ਗੁੱਡ। ਨਾਨਕ ਦਾਸ ਉਨ ਸੰਗ ਲਪਟਾਇਓ, ਇਹ ਬੂੰਦੇ ਚਾਤ੍ਰਿਕ ਮੌਲਾ।
ਵਾਹਿਗੁਰੂ ਵਾਹਿਗੁਰੂ। ਇਹ ਹਰ 14 ਵਾਲੀ 14 ਵਾਲੀ ਰਾਤ ਚੌਂਕੀ ਲੈ ਕੇ ਆਉਂਦੇ ਆ। ਮੱਸਿਆ ਦੀ 14 ਵਾਲੇ ਦਿਨ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਚੌਂਕੀ ਲੈ ਕੇ ਆਉਂਦੇ ਆ।
ਬਹੁਤ ਵੱਡੀ ਗੱਲ ਹੈ ਗੁਰਬਾਣੀ ਦਾ ਪਿਓਰ ਸ਼ਬਦ ਪੜ੍ਹਨਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੇ ਖਿਆਲ ਕੀ ਹੈ? ਪੁਤਾ ਮਾਤਾ ਕੀ ਅਸੀਸ।
ਵਾਹਿਗੁਰੂ।